ਅਚਾਨਕ ਜਿੰਦ ਆਪਣੇ ਆਪ ਨੂੰ ਇੱਕ ਰੋਸ਼ਨੀ ਨਾਲ ਭਰਪੂਰ ਲੋਕ ਵਿੱਚ ਖੜ੍ਹੀ ਪਾਉਂਦੀ ਹੈ। ਸਾਹਮਣੇ ਇੱਕ ਚਮਤਕਾਰ ਬੀਬੀ ਸੀ। "ਤੁਸੀਂ ਕੌਣ ਹੋ?" ਜਿੰਦ ਨੇ ਪੁੱਛਿਆ। ਉਹ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, "ਮੈਂ ਬੀਬੀ ਸ਼ਰਨ ਕੌਰ ਹਾਂ। ਇਹ ਸ਼ਹੀਦਾਂ ਦਾ ਲੋਕ ਹੈ। ਗੁਰੂ ਜੀ ਨੇ ਮੈਨੂੰ ਭੇਜਿਆ ਹੈ ਕਿ ਮੈਂ ਤੇਰੀ ਮਦਦ ਕਰਾਂ।" ਜਿੰਦ ਨੇ ਉਸ ਨੂੰ ਆਪਣੀ ਕਹਾਣੀ ਸੁਣਾਈ ਕਿ ਕਿਵੇਂ ਕੁੜੀਆਂ ਉਸ ਦਾ ਮਖੌਲ ਕਰ ਰਹੀਆਂ ਹਨ। ਬੀਬੀ ਸ਼ਰਨ ਕੌਰ ਨੇ ਹੌਸਲਾ ਦਿੰਦੇ ਹੋਏ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਉਸਨੇ ਦੱਸਿਆ ਕਿ ਕਿਵੇਂ ਚਮਕੌਰ ਦੇ ਜੰਗ ਵਿੱਚ ਗੁਰੂ ਜੀ ਅਤੇ ਖਾਲਸੇ ਨੇ ਬੇਮਿਸਾਲ ਸ਼ਹਾਦਤਾਂ ਦਿੱਤੀਆਂ। ਉਹ ਖੁਦ ਸਿਰਫ ਸੋਲਾਂ ਸਾਲ ਦੀ ਹੀ ਸੀ, ਪਰ ਉਸਨੇ ਵਾਅਦਾ ਕੀਤਾ ਸੀ ਕਿ ਗੁਰੂ ਦੇ ਸਿੰਘਾਂ ਨੂੰ ਯੋਗ ਸੰਸਕਾਰ ਦੇਵੇਗੀ। ਰਾਤ ਭਰ ਉਸਨੇ ਲੱਕੜ ਇਕੱਠਾ ਕੀਤਾ, ਗੁਰਸਿੱਖਾਂ ਦੀ ਦੇਹਾਂ ਨੂੰ ਅੱਗ ਦੇ ਹਵਾਲੇ ਕੀਤਾ। ਜਿੰਦ ਨੇ ਹੈਰਾਨ ਹੋ ਕੇ ਪੁੱਛਿਆ, "ਤੁਸੀਂ ਡਰੇ ਨਹੀਂ ਕਿ ਦੁਸ਼ਮਣ ਵਾਪਸ ਆ ਜਾਣਗੇ?" ਬੀਬੀ ਸ਼ਰਨ ਕੌਰ ਨੇ ਡੂੰਘੀ ਸਾਹ ਲਿਆ ਤੇ ਕਿਹਾ, "ਡਰ ਕੇ ਜਿਊਣਾ ਕਿਸੇ ਕੰਮ ਦਾ ਨਹੀਂ, ਹਿੰਮਤ ਨਾਲ ਜਿਊਣਾ ਤੇ ਮਰਨਾ, ਇਹ ਸੱਚੀ ਕੀਮਤ ਹੈ।"